ਇੱਕ ਵਾਰ ਮੈਂ ਫੇਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੇਰੀ ਵਿਧਾਨ ਸਭਾ ਹਲਕਾ ਭੋਆ ਦਾ ਬਹੁਤ ਹੀ ਖੂਬਸੂਰਤ ਏਰੀਆ, ਬਹੁਤ ਖੂਬਸੂਰਤ ਇਲਾਕਾ, ਜਿੱਥੇ ਅੱਜ ਮੈਂ ਸੜਕਾਂ ਦੇ ਨਿਰਮਾਣ ਕਾਰਜਾਂ ਦੇ ਜਿਹੜੇ ਉਹ ਕੰਮ ਆਰੰਭ ਕਰਾਏ ਆ। ਸੋ ਅੱਜ ਨਵਾਂ ਸਾਲ ਆ, ਸਭ ਤੋਂ ਪਹਿਲਾਂ ਤਾਂ ਲੋਕਾਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਮੇਰੀ ਸਰਕਾਰ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਮੈਂ ਆਸ ਕਰਦਾ ਕਿ 2026 ਦਾ ਸਾਲ ਮੇਰੇ ਹਲਕੇ ਦੇ ਲੋਕਾਂ ਲਈ ਤੇ ਸਮਸਤ ਦੇਸ਼ ਵਾਸੀਆਂ ਲਈ ਬੜਾ ਚੰਗਾ ਸਾਬਤ ਹੋਏਗਾ। ਸੋ ਅੱਜ ਅਸੀਂ ਘਰਾਂ 'ਚ ਬਹਿਣ ਦੀ ਬਜਾਏ ਵੀ ਨਵਾਂ ਸਾਲ ਹੈ ਤੇ ਨਵੇਂ ਸਾਲ ਤੋਂ ਅਸੀਂ ਕੰਮ ਆਰੰਭ ਕਰਦੇ ਹਾਂ। ਸੋ ਅੱਜ ਮੈਂ ਚਾਰ ਵੱਡੇ ਰੋਡਾਂ ਦਾ ਨਿਰਮਾਣ ਕਾਰਜ ਆਰੰਭ ਕਰਾਏ ਆ। ਸੋ ਲਗਭਗ 14 ਕਿਲੋਮੀਟਰ ਅੱਜ ਸੜਕਾਂ ਦੇ ਜਿਹੜੇ ਉਹ ਕੰਮ ਸ਼ੁਰੂ ਕਰਾਏ ਆ ਔਰ 6 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਕੰਮ ਜਿਹੜੇ ਨੇਪਰੇ ਚੜ੍ਹਨੇ ਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਵੀ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬੜੇ ਖੁੱਲ੍ਹੇ ਮਨ ਦੇ ਨਾਲ ਹਲਕਾ ਭੋਆ ਦੀਆਂ ਸੜਕਾਂ ਜਿਹੜੀਆਂ 20-20, 18-18 ਸਾਲ ਪਹਿਲੋਂ ਬਣੀਆਂ ਸਨ, ਕਿਸੇ ਵੀ ਸਰਕਾਰ ਨੇ ਉਹਦੀ ਸਾਰ ਨਹੀਂ ਲਈ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਜੀ ਦਾ ਕਿ ਜਿਨ੍ਹਾਂ ਨੇ ਬੜੇ ਖੁੱਲ੍ਹੇ ਮਨ ਦੇ ਨਾਲ ਸਾਨੂੰ ਫੰਡ ਦਿੱਤਾ, ਪੈਸੇ ਦਿੱਤੇ ਆ। ਸੋ ਅੱਜ ਜਿੱਥੇ ਅਸੀਂ ਖੜ੍ਹੇ ਆ ਪਿੰਡ ਬਸਾਊ ਬਾੜਮਾ, ਇੱਥੋਂ ਸੜਕ ਦਾ ਆਰੰਭ ਕਰਕੇ ਔਰ ਇਹ ਗਾਜੀ ਬਾੜਮਾ, ਗਾਜੀ ਬਾੜਮਾ ਤੋਂ ਕਿਲਪੁਰ ਤੇ ਇਸ ਬਸਾਊ ਬਾੜਮਾ ਤੋਂ ਪਿੰਡ ਚੜੋਲੀ ਤੇ ਇਹ ਲਗਭਗ 4 ਕਿਲੋਮੀਟਰ ਸੜਕ ਦਾ ਇਹ ਟੋਟਾ ਜਿਹੜਾ ਰਿਪੇਅਰ ਹੋਣੀ ਆ, ਅੰਦਾਜ਼ਨ ਪੌਣਾ ਕਰੋੜ ਰੁਪਈਆ ਇਹ ਤੇ ਲੱਗਣਾ। ਸੋ ਲਗਾਤਾਰ ਸੜਕਾਂ ਦੇ ਨਿਰਮਾਣ ਕਾਰਜ ਜਿਹੜੇ ਆ ਉਹ ਹਲਕੇ ਭੋਏ ਚੱਲ ਰਹੇ ਆ। ਕਿਤੇ 18 ਫੁੱਟ ਸੜਕਾਂ ਬਣ ਰਹੀਆਂ ਨੇ, ਕਿਤੇ 11 ਫੁੱਟ ਬਣ ਰਹੀਆਂ ਨੇ, ਕਿਤੇ 16 ਫੁੱਟ ਬਣ ਰਹੀਆਂ ਨੇ। ਸੋ ਜਿਹੜਾ ਵਾਅਦਾ ਅਸੀਂ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ, ਲਗਾਤਾਰ ਉਹ 'ਤੇ ਪਹਿਰਾ ਦੇ ਰਹੇ ਹਾਂ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਨਵੇਂ ਸਾਲ ਦੇ ਉੱਤੇ ਨਵੀਆਂ ਸੜਕਾਂ ਦੇ ਨਿਰਮਾਣ ਕਾਰਜ ਆਰੰਭ ਕਰਾਏ ਆ ਔਰ ਇਹਦੇ ਨਾਲ ਦੀ ਨਾਲ 10 ਕਰੋੜ ਰੁਪਏ ਦੀ ਲਾਗਤ ਦੇ ਨਾਲ 30 ਸਟੇਡੀਅਮ ਜਿਹੜੇ ਆ ਉਹਨਾਂ ਦਾ ਵੀ ਕੰਮ ਲੱਗਿਆ ਹੋਇਆ। ਸੋ ਬਹੁਤ ਵੱਡੀ ਪੱਧਰ ਤੇ ਵਿਕਾਸ ਕਾਰਜ ਚੱਲ ਰਹੇ ਆ। ਮੈਂ ਉਮੀਦ ਕਰਦਾ ਕਿ ਜਲਦੀ 2-4 ਮਹੀਨਿਆਂ ਦੇ ਅੰਦਰ ਅੰਦਰ ਇਹ ਸੜਕਾਂ ਆਪਣੇ ਆਪ ਬੋਲਣਗੀਆਂ ਵੀ ਸਾਡੇ ਉੱਤੇ ਕਿਸੇ ਸਰਕਾਰ ਨੇ ਪੈਸਾ ਲਾਇਆ। ਸੋ ਮੇਰੇ ਵੱਲੋਂ ਸਮੁੱਚੇ ਹਲਕਾ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।